ਬੇਲੀਓ, ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜੇ ਖੇਤੀ ਸ਼ੌਂਕ ਨਾਲ ਕਰੋਗੇ ਨਾ ਤਾਂ ਤੁਹਾਨੂੰ ਦੁੱਗਣਾ ਨਫਾ ਦੇਊਗੀ, ਤੇ ਆਪਾਂ ਉਹਨਾਂ ਦੀ ਗੱਲ ਹਮੇਸ਼ਾ ਪੱਲੇ ਬੰਨੀ ਵੀ ਆ। ਜਿੰਨਾ ਟਾਈਮ ਖੇਤੀ ਕਰਨੀ ਆ, ਕਰਨੀ ਸ਼ੌਂਕ ਨਾਲ ਆ, ਤੇ ਪ੍ਰਮਾਤਮਾ ਦੀ ਕਿਰਪਾ ਨਾਲ ਨਾ ਤਾਂ ਕਦੇ ਬਈ ਆਪਣੀ ਫਸਲ ਮਾੜੀ ਹੋਈ ਆ, ਨਾ ਬੇਫਾਲਤੂ ਕਿਤੇ ਪੈਸਾ ਲੱਗਿਆ। ਖੇਤ ਆ ਕੰਮ ਹੋਵੇ ਨਾ ਹੋਵੇ, ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਜਾਈਦਾ, ਕਿਉਂਕਿ ਫਸਲ ਨੂੰ ਬਈ ਇਹ ਹੋ ਜਾਂਦਾ ਵੀ ਸਾਡਾ ਮਾਲਕ ਆ ਗਿਆ, ਸਾਡੇ ਨਾਲ ਗੱਲਬਾਤ ਕਰਕੇ ਗਿਆ, ਸਾਡਾ ਹਾਲ ਚਾਲ ਪੁੱਛ ਕੇ ਗਿਆ। ਤਾਂ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਵੀ ਜੇ ਤੁਸੀਂ ਹਰ ਰੋਜ਼ ਖੇਤ ਆਉਨੇ ਆ ਨਾ, ਤਾਂ ਤੁਹਾਡੀ ਫਸਲ ਬਈ ਤੁਹਾਨੂੰ ਦੁੱਗਣਾ ਜਿਹੜਾ ਮੁਨਾਫਾ ਦੇਊਗੀ। ਖੇਤ ਆ ਕੇ ਧਰਤੀ ਮਾਂ ਨੂੰ ਮੱਥਾ ਟੇਕਿਆ ਕਰੋ ਵੀ ਤੇਰਾ ਦਿੱਤਾ ਖਾਂਦੇ ਆ। ਜਿੰਨਾ ਟਾਈਮ ਬਾਈ ਖੇਤੀ ਕਰਨੀ ਆ, ਕਰਨੀ ਸ਼ੌਂਕ ਨਾਲ ਆ। ਸ਼ੌਂਕ ਨਾਲ ਕਰਦੇ ਸੀ ਤੇ ਸ਼ੌਂਕ ਨਾਲ ਹੀ ਕਰਦੇ ਰਵਾਂਗੇ। ਤੇ ਪ੍ਰਮਾਤਮਾ ਦੀ ਕਿਰਪਾ ਬਾਈ, ਤੇ ਸਾਰੇ ਭਰਾ ਬਾਈ ਖੇਤ ਆ ਕੇ ਜ਼ਰੂਰ ਮੱਥਾ ਟੇਕਿਆ ਕਰੋ ਧਰਤੀ ਮਾਂ ਨੂੰ, ਕਿਉਂਕਿ ਇਹੀ ਆਪਣਾ ਬਾਈ ਜਿਹੜਾ ਧੰਦਾ, ਇਹੀ ਆਪਣਾ।